ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਅਫੀਸ਼ੀਅਲ YouTube channel P B ਸਤੱਤਰ STUDY POINT ਤੇ। ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ Punjab G K ਨਾਲ ਰਿਲੇਟਡ ਮੋਸਟ ਇੰਪੋਰਟੈਂਟ M C Q, ਜੋ ਪੰਜ ਸੌ M C Q ਦੀ ਅਸੀਂ ਜੋ ਲੜੀ ਪਾਰਟ ਸ਼ੁਰੂ ਕਰਨ ਲਈ ਜਾ ਰਹੇ ਹਾਂ, ਜਿਸ ਦੇ ਵਿੱਚ ਹੀ ਜਿਵੇਂ P S P C L, P S T C L, P S S S B, fireman, Punjab Police, Punjab Patwari, Punjab Cooperative Bank ਅਤੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨ ਦੇ ਲਈ ਇਹ ਜੋ ਜੀਕੇ ਦੀ ਕਲਾਸਾਂ ਨੇ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਹੋਣ ਵਾਲੀਆਂ ਹਨ। ਜਿਵੇਂ ਆਪਾਂ ਨੂੰ ਪਤਾ ਹੈ ਵੀ ਹਰੇਕ ਪੇਪਰ ਦੇ ਵਿੱਚ ਜੀਕੇ ਨਾਲ ਰਿਲੇਟਡ ਬਹੁਤ ਹੀ ਜ਼ਿਆਦਾ ਐਮਸੀਕਿਊ ਪੁੱਛੇ ਜਾਂਦੇ ਹਨ। ਉਸ ਦੀ ਜੋ ਲੜੀ ਅਸੀਂ ਸ਼ੁਰੂ ਕਰਨ ਲਈ ਜਾ ਰਹੇ ਹਾਂ, ਪੰਜ ਸੌ ਦੇ ਕਰੀਬ ਐਮਸੀਕਿਊ ਹੋਣਗੇ। ਹਰ ਰੋਜ਼ ਤੀਹ ਤੋਂ ਚਾਲੀ ਅਸੀਂ ਐਮਸੀਕਿਊ ਇੱਕ ਵੀਡੀਓ ਵਿੱਚ ਕਰਵਾਵਾਂਗੇ ਜੀ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ, ਉਹ ਪੰਜ ਦਰਿਆ ਕਿਹੜੇ ਹਨ? ਸਭ ਤੋਂ ਪਹਿਲਾ ਹੀ ਕੁਐਸਚਨ ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ। ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ, ਉਹ ਪੰਜ ਦਰਿਆ ਕਿਹੜੇ ਹਨ? ਹਾਂਜੀ, ਕਿਹੜੇ ਹਨ ਜੀ? ਤਾਂ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਸਤਲੁਜ, ਰਾਵੀ, ਬਿਆਸ, ਜੇਹਲਮ ਅਤੇ ਚਨਾਬ। ਠੀਕ ਹੈ ਦੋਸਤੋ, ਸਤਲੁਜ, ਰਾਵੀ, ਬਿਆਸ, ਜੇਹਲਮ ਅਤੇ ਚਨਾਬ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਦੁਆਬ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ? ਦੁਆਬ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ? ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਦਾ ਰਾਈਟ ਆਨਸਰ ਹੈ ਜੀ ਫਾਰਸੀ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਹੈ ਜੀ, ਪੰਜਾਬ ਨੂੰ ਪੰਜ ਦੁਆਬਿਆਂ ਵਿੱਚ ਕਿਸ ਨੇ ਵੰਡਿਆ ਹੈ? ਹਾਂਜੀ, ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਮਹਾਰਾਜਾ ਰਣਜੀਤ ਸਿੰਘ, ਦੂਸਰੀ ਹੈ ਅਕਬਰ, ਤੀਸਰੀ ਹੈ ਬੰਦਾ ਸਿੰਘ ਬਹਾਦਰ ਤੇ ਚੌਥੀ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਤੁਸੀਂ ਆਪ ਨੇ ਵੀ ਗੈਸ ਕਰਨਾ ਹੈ, ਕਮੈਂਟ ਵਿੱਚ ਦੱਸਣਾ ਹੈ ਕਿਹੜਾ ਇਸ ਦਾ ਆਨਸਰ ਹੈ। ਠੀਕ ਹੈ, ਚਲੋ ਮੈਂ ਦੱਸਦਾ ਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਅਕਬਰ। ਅਕਬਰ।
ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਚੱਜ ਦੁਆਬ ਕਿਸ ਵਿਚਕਾਰ ਹੈ? ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਚੱਜ ਦੁਆਬ ਕਿਸ ਵਿਚਕਾਰ ਹੈ? ਹਾਂਜੀ, ਤੇ ਆਪਸ਼ਨ ਤੁਹਾਡੇ ਸਾਹਮਣੇ ਜੀ, ਪਹਿਲੀ ਹੈ ਬਿਆਸ ਅਤੇ ਸਤਲੁਜ, ਦੂਸਰੀ ਹੈ ਬਿਆਸ ਤੇ ਰਾਵੀ, ਤੀਸਰੀ ਹੈ ਚਨਾਬ ਤੇ ਜਿਹਲਮ, ਚੌਥੀ ਹੈ ਰਾਵੀ ਤੇ ਚਨਾਬ। ਹਾਂਜੀ, ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਚਨਾਬ ਤੇ ਜਿਹਲਮ, ਚਨਾਬ ਤੇ ਜਿਹਲਮ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਬਿਆਸ ਅਤੇ ਸਤਲੁਜ ਦਰਿਆਵਾਂ ਵਿਚਕਾਰ ਭਾਰਤੀ ਪੰਜਾਬ ਦੇ ਖੇਤਰ ਨੂੰ ਕੀ ਕਿਹਾ ਜਾਂਦਾ ਹੈ? ਬਿਆਸ ਅਤੇ ਸਤਲੁਜ ਦਰਿਆਵਾਂ ਵਿਚਕਾਰ ਭਾਰਤੀ ਪੰਜਾਬ ਦੇ ਖੇਤਰ ਨੂੰ ਕੀ ਕਿਹਾ ਜਾਂਦਾ ਹੈ? ਹਾਂਜੀ, ਤਾਂ ਆਪਸ਼ਨ ਤੁਹਾਡੇ ਸਾਹਮਣੇ ਜੀ, ਪਹਿਲੀ ਹੈ ਮਾਝਾ, ਮਾਲਵਾ, ਦੁਆਬਾ ਜਾਂ ਇਰਾਕੀ। ਹਾਂਜੀ, ਕਿਹੜੀ ਹੈ ਜੀ? ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਦੁਆਬਾ। ਤੇ ਦੁਆਬੇ ਵਿੱਚ ਕਿੰਨੇ ਜ਼ਿਲ੍ਹੇ ਹਨ? ਚਾਰ। ਠੀਕ ਹੈ ਦੋਸਤੋ, ਨੈਕਸਟ, ਰਚਨਾ ਦੁਆਬ ਵਿਚਕਾਰ ਹੈ। ਰਚਨਾ ਦੁਆਬ ਕਿਸ ਵਿਚਕਾਰ ਹੈ? ਰਾਵੀ ਅਤੇ ਚਨਾਬ, ਚਨਾਬ ਤੇ ਜਿਹਲਮ, ਬਿਆਸ ਤੇ ਰਾਵੀ ਜਾਂ ਬਿਆਸ ਅਤੇ ਸਤਲੁਜ। ਇਸ ਦਾ ਜੋ ਸਹੀ ਆਨਸਰ ਹੋਏਗਾ ਜੀ ਉਹ ਹੈ ਰਾਵੀ ਤੇ ਚਨਾਬ। ਇਹ ਬਿਲਕੁਲ ਰਾਈਟ ਆਨਸਰ ਇਸ ਦਾ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਬਾਰੀ ਦੁਆਬ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਬਾਰੀ ਦੁਆਬ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਜੀ, ਪਹਿਲੀ ਹੈ ਮਾਲਵਾ, ਦੁਆਬਾ, ਮਾਝਾ, ਮੰਡ। ਹਾਂਜੀ, ਤਾਂ ਇਸ ਦਾ ਜੋ ਬਿਲਕੁਲ ਸਹੀ ਆਨਸਰ ਹੈ ਜੀ ਉਹ ਹੈ ਮਾਝਾ, ਮਾਝਾ। ਦੋਸਤੋ, ਇਹ ਤੁਸੀਂ ਆਪੋ ਆਪਣੀ ਨੋਟਬੁੱਕ ਤੇ ਜ਼ਰੂਰ ਨੋਟ ਕਰ ਲੈਣੇ ਹਨ ਅਤੇ ਜੇਕਰ ਤੁਸੀਂ ਇਸ ਦੀ ਪੀਡੀਐਫ ਲੈਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ, ਬਿਲਕੁਲ ਫ੍ਰੀ ਤੁਹਾਨੂੰ ਇਸ ਦੀ ਪੀਡੀਐਫ ਦਿੱਤੀ ਜਾਏਗੀ ਜੀ, ਕੋਈ ਪੇਡ ਸਰਵਿਸ ਨਹੀਂ ਹੈ। ਠੀਕ ਹੈ ਦੋਸਤੋ, ਬਸ ਇੱਕ ਲਾਈਕ ਅਤੇ ਸ਼ੇਅਰ ਅਤੇ ਸਬਸਕ੍ਰਾਈਬ ਸਾਨੂੰ ਚਾਹੀਦਾ ਹੈ, ਇੰਨਾ ਹੀ ਤੁਹਾਡੇ ਲਈ ਕਾਫੀ ਹੈ। ਸੋ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਹੇਠ ਲਿਖਿਆਂ ਵਿੱਚੋਂ ਕਿਹੜੀ ਨਦੀ ਬਾਰੀ ਦੁਆਬ ਨੂੰ ਬਿਸਤ ਦੁਆਬ ਤੋਂ ਵੱਖ ਕਰਦੀ ਹੈ?
ਵੱਖ ਕਰਦੀ ਹੈ। ਹੇਠ ਲਿਖਿਆਂ ਵਿੱਚ ਕਿਹੜੀ ਨਦੀ ਬਾਰੀ ਦੁਆਬ ਅਤੇ ਬਿਸਤ ਦੁਆਬ ਨੂੰ ਵੱਖ ਕਰਦੀ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਆਪ ਤੁਸੀਂ ਗੈਸ ਕਰਨਾ ਹੈ। ਦੱਸੋ ਦੱਸੋ ਦੋਸਤੋ। ਹੂੰ ਠੀਕ ਹੈ, ਬਿਆਸ, ਰਾਵੀ, ਸਤਲੁਜ ਜਾਂ ਜਿਹਲਮ? ਫਟਾਫਟ ਦੱਸੋ ਇਸ ਦਾ ਸਹੀ ਆਨਸਰ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਬਿਆਸ, ਬਿਆਸ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬ ਦੇ ਮੈਦਾਨੀ ਇਲਾਕਿਆਂ ਨੂੰ ਕਿੰਨੇ ਹਿੱਸਿਆਂ ਵਿੱਚ ਵੰਡਿਆ ਗਿਆ ਹੈ? ਦੋ, ਚਾਰ, ਤਿੰਨ ਜਾਂ ਪੰਜ? ਹਾਂਜੀ, ਇਸ ਦਾ ਠੀਕ ਹੈ, ਇਸ ਦਾ ਸਹੀ ਆਨਸਰ ਹੈ ਜੀ ਉਹ ਹੈ ਤਿੰਨ ਹਿੱਸਿਆਂ ਵਿੱਚ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਬਾਰੀ ਦੁਆਬ ਕਿਸ ਵਿਚਕਾਰ ਹੈ? ਬਾਰੀ ਦੁਆਬ ਕਿਸ ਵਿਚਕਾਰ ਹੈ? ਜਿਹਲਮ, ਬਿਆਸ ਅਤੇ ਰਾਵੀ, ਰਾਵੀ ਅਤੇ ਚਨਾਬ ਜਾਂ ਬਿਆਸ ਅਤੇ ਸਤਲੁਜ? ਜੀ, ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਬਿਆਸ ਅਤੇ ਰਾਵੀ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬ ਦੇ ਨਿਮਨਲਿਖਤ ਚਾਰ ਦਰਿਆਵਾਂ ਨੂੰ ਉਹਨਾਂ ਦੀ ਲੰਬਾਈ ਦੇ ਵੱਧਦੇ ਕ੍ਰਮ ਵਿੱਚ ਵਿਵਸਥਿਤ ਕਰੋ। ਵੱਧਦੇ ਕ੍ਰਮ ਵਿੱਚ ਦੱਸਣਾ ਚਾਰ ਦਰਿਆਵਾਂ ਦੇ, ਜਿਵੇਂ ਜਿਵੇਂ ਵੱਧਦਾ ਜਿਵੇਂ ਪਹਿਲਾ ਵੱਡਾ, ਛੋਟਾ ਛੋਟਾ, ਜਿਵੇਂ ਜਾਂ ਛੋਟਾ ਵੱਡਾ ਵੱਡਾ, ਇਸ ਤਰ੍ਹਾਂ ਤੋਂ ਵੱਧਦੇ ਕਦਮ ਉਹਨੇ ਨੇ ਕਿਹਾ ਵੱਧਦੇ ਕ੍ਰਮ ਵਿੱਚ। ਹਾਂਜੀ, ਤਾਂ ਇਸ ਦਾ ਸਹੀ ਆਨਸਰ ਹੋਏਗਾ ਦੋਸਤੋ ਬਿਆਸ, ਰਾਵੀ, ਚਨਾਬ, ਸਤਲੁਜ। ਹਾਂ, ਬਿਆਸ, ਰਾਵੀ, ਚਨਾਬ ਅਤੇ ਸਤਲੁਜ ਬਿਲਕੁਲ ਰਾਈਟ ਆਨਸਰ ਹੈ ਜੀ ਇਸ ਦਾ, ਇਹ ਬਿਲਕੁਲ ਰਾਈਟ ਆਨਸਰ ਹੈ ਜੀ, ਬਿਆਸ, ਰਾਵੀ, ਚਨਾਬ ਤੇ ਸਤਲੁਜ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਮੌਜੂਦਾ ਪੰਜਾਬ ਵਿੱਚ ਕਿੰਨੇ ਦਰਿਆ ਵਗਦੇ ਹਨ? ਮੌਜੂਦਾ ਪੰਜਾਬ ਵਿੱਚ ਕਿੰਨੇ ਦਰਿਆ ਵਗਦੇ ਹਨ? ਚਾਰ, ਪੰਜ, ਤਿੰਨ ਜਾਂ ਦੋ? ਹਾਂਜੀ, ਕਿੰਨੇ ਜੀ? ਤਿੰਨ, ਬਿਲਕੁਲ ਸਹੀ ਆਨਸਰ ਹੈ ਜੀ ਤਿੰਨ। ਕਿਹੜੇ ਕਿਹੜੇ? ਰਾਵੀ, ਬਿਆਸ ਅਤੇ ਸਤਲੁਜ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਮੌਜੂਦਾ ਪੰਜਾਬ ਦਾ ਸਭ ਤੋਂ ਲੰਬਾ ਦਰਿਆ ਕਿਹੜਾ ਹੈ? ਮੌਜੂਦਾ ਪੰਜਾਬ ਦਾ ਸਭ ਤੋਂ ਲੰਬਾ ਦਰਿਆ ਕਿਹੜਾ ਹੈ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਬਿਆਸ, ਸਤਲੁਜ, ਘੱਗਰ, ਰਾਵੀ। ਹਾਂਜੀ, ਤਾਂ ਸਭ ਤੋਂ ਲੰਬਾ ਦਰਿਆ ਹੈ ਸਤਲੁਜ। ਠੀਕ ਹੈ ਦੋਸਤੋ, ਅੱਗੇ ਆਪਾਂ ਗੱਲ ਕਰਦੇ ਹਾਂ ਨੈਕਸਟ ਕੁਐਸਚਨ ਦੀ, ਮੋਸਟ ਇੰਪੋਰਟੈਂਟ ਕੁਐਸਚਨ। ਪੰਜਾਬ ਦੇ ਮੈਦਾਨੀ ਇਲਾਕਿਆਂ ਵਿੱਚ ਬਿਆਸ ਦੀ ਲਗਭਗ ਲੰਬਾਈ ਕਿੰਨੀ ਹੈ? ਕਹਿੰਦਾ ਬਿਆਸ ਦੀ ਪੰਜਾਬ ਦੇ ਮੈਦਾਨੀ ਇਲਾਕਿਆਂ ਵਿੱਚ ਬਿਆਸ ਦੀ ਲਗਭਗ ਲੰਬਾਈ ਕਿੰਨੀ ਹੈ? ਹਾਂਜੀ, ਕਿੰਨੀ ਹੈ ਜੀ? ਇੱਕ ਸੌ ਅੱਸੀ, ਇੱਕ ਸੌ ਸੱਠ, ਇੱਕ ਸੌ ਤੀਹ ਜਾਂ ਡੇਢ ਸੌ? ਹਾਂਜੀ, ਇਸ ਦਾ ਜੋ ਬਿਲਕੁਲ ਸਹੀ ਆਨਸਰ ਹੈ ਜੀ ਉਹ ਹੈ ਇੱਕ ਸੌ ਸੱਠ ਕਿਲੋਮੀਟਰ। ਰਾਈਟ ਦੋਸਤੋ, ਅੱਗੇ ਗੱਲ ਕਰਦੇ ਹਾਂ ਨੈਕਸਟ ਕੁਐਸਚਨ ਦੀ। ਹੇਠ ਲਿਖਿਆਂ ਵਿੱਚੋਂ ਕਿਹੜੀ ਨਦੀ ਕਸ਼ਮੀਰ ਘਾਟੀ ਦੇ ਦੱਖਣੀ ਹਿੱਸੇ ਵਿੱਚ ਲਗਭਗ ਉਣੰਜਾ ਸੌ ਮੀਟਰ ਦੀ ਉਚਾਈ ਤੋਂ ਸ਼ੁਰੂ ਹੁੰਦੀ ਹੈ? ਹੇਠ ਲਿਖਿਆਂ ਵਿੱਚੋਂ ਕਿਹੜੀ ਨਦੀ ਕਸ਼ਮੀਰ ਘਾਟੀ ਦੇ ਦੱਖਣੀ ਹਿੱਸੇ ਵਿੱਚ ਲਗਭਗ ਉਣੰਜਾ ਸੌ ਮੀਟਰ ਦੀ ਉਚਾਈ ਤੋਂ ਸ਼ੁਰੂ ਹੁੰਦੀ ਹੈ? ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਜਿਹਲਮ, ਜਿਹਲਮ। ਅੱਗੇ ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ। ਸਤਲੁਜ ਦਰਿਆ ਪੰਜਾਬ ਵਿੱਚ ਹੇਠਾਂ ਹੇਠ ਲਿਖਿਆਂ ਵਿੱਚੋਂ ਕਿਹੜੀ ਥਾਂ ਤੋਂ ਸ਼ਿਵਾਲਿਕ ਪਹਾੜੀਆਂ ਵਿੱਚ ਦਾਖਲ ਹੁੰਦਾ ਹੈ? ਸਤਲੁਜ ਦਰਿਆ ਪੰਜਾਬ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜੀ ਥਾਂ ਤੋਂ ਸ਼ਿਵਾਲਿਕ ਪਹਾੜੀਆਂ ਵਿੱਚ ਦਾਖਲ ਹੁੰਦਾ ਹੈ? ਸ਼ਿਵਾਲਿਕ ਪਹਾੜੀਆਂ ਦੀ ਗੱਲ ਕੀਤੀ ਉਹਨੇ। ਰੂਪਨਗਰ, ਅਨੰਦਪੁਰ ਸਾਹਿਬ, ਨੰਗਲ ਜਾਂ ਨੂਰਪੁਰ ਬੇਦੀ? ਹਾਂਜੀ, ਤਾਂ ਇਸ ਦਾ ਸਹੀ ਆਨਸਰ ਹੈ ਜੀ, ਫਟਾਫਟ ਦੱਸਣਾ ਹੈ, ਨੰਗਲ। ਬਿਲਕੁਲ ਰਾਈਟ ਆਨਸਰ ਹੈ ਜੀ ਇਸ ਦਾ ਨੰਗਲ। ਨੈਕਸਟ ਕੁਐਸਚਨ ਹੈ ਜੀ, ਘੱਗਰ ਦਰਿਆ ਪੰਜਾਬ ਵਿੱਚ ਕਿਹੜੇ ਸਥਾਨਾਂ ਤੋਂ ਪ੍ਰਵੇਸ਼ ਕਰਦਾ ਹੈ? ਘੱਗਰ ਦਰਿਆ ਪੰਜਾਬ ਵਿੱਚ ਕਿਹੜੇ ਸਥਾਨਾਂ ਤੋਂ ਪ੍ਰਵੇਸ਼ ਕਰਦਾ ਹੈ? ਠੀਕ ਹੈ ਦੋਸਤੋ, ਤਾਂ ਇਸ ਦਾ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਪਹਿਲੀ ਹੈ ਮਾਧੋਪੁਰ, ਮੁਬਾਰਕਪੁਰ, ਬਨੂੜ, ਮਣੀਮਾਜਰਾ। ਹਾਂਜੀ, ਮੁਬਾਰਕਪੁਰ ਬਿਲਕੁਲ ਸਹੀ ਰਾਈਟ ਆਨਸਰ ਹੈ ਜੀ, ਮੁਬਾਰਕਪੁਰ।
ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬ ਦਾ ਸਭ ਤੋਂ ਵੱਧ ਪ੍ਰਦੂਸ਼ਿਤ ਦਰਿਆ ਕਿਹੜਾ ਹੈ? ਕਿਹੜਾ ਹੈ ਜੀ? ਰਾਵੀ, ਬਿਆਸ, ਸਤਲੁਜ ਜਾਂ ਘੱਗਰ? ਹਾਂਜੀ, ਤਾਂ ਇਸ ਦਾ ਸਹੀ ਆਨਸਰ ਹੈ ਜੀ ਸਤਲੁਜ। ਪ੍ਰਦੂਸ਼ਿਤ ਦਰਿਆ ਹੈ ਸਤਲੁਜ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬ ਦਾ ਸਭ ਤੋਂ ਵੱਧ ਹੜ੍ਹਾਂ ਨਾਲ ਪ੍ਰਭਾਵਿਤ ਜ਼ਿਲ੍ਹਾ ਕਿਹੜਾ ਹੈ, ਜਿੱਥੇ ਸਭ ਤੋਂ ਜ਼ਿਆਦਾ ਹੜ੍ਹ ਆਉਂਦੇ ਹਨ? ਰੂਪਨਗਰ, ਗੁਰਦਾਸਪੁਰ, ਹੁਸ਼ਿਆਰਪੁਰ, ਪਟਿਆਲਾ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਪਟਿਆਲਾ। ਥੋੜੀ ਫਾਸਟ ਕਰਵਾ ਰਿਹਾ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸ਼ਾਸਤਰੀ ਸੰਸਕ੍ਰਿਤ ਸਾਹਿਤ ਅਨੁਸਾਰ ਇਰਾਵਤੀ ਦਾ ਨਾਮ ਕੀ ਹੈ? ਕੀ ਹੈ ਜੀ? ਸਤਲੁਜ, ਜਿਹਲਮ, ਰਾਵੀ, ਬਿਆਸ। ਹਾਂਜੀ, ਤਾਂ ਇਸ ਦਾ ਸਹੀ ਆਨਸਰ ਹੈ ਜੀ ਰਾਵੀ। ਠੀਕ ਹੈ ਦੋਸਤੋ, ਰਾਵੀ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਰਾਵੀ ਦਰਿਆ ਹੇਠ ਲਿਖੇ ਵਿੱਚੋਂ ਕਿਸ ਸਥਾਨ ਤੋਂ ਪੰਜਾਬ ਦਾਖਲ ਹੁੰਦਾ ਹੈ? ਰਾਵੀ ਦਰਿਆ ਹੇਠ ਲਿਖੇ ਵਿੱਚੋਂ ਕਿਹੜੇ ਸਥਾਨ ਤੋਂ ਪੰਜਾਬ ਵਿੱਚ ਦਾਖਲ ਹੁੰਦਾ ਹੈ? ਮਾਧੋਪੁਰ, ਕਾਲਨਪੁਰ, ਕਨਵੋ, ਸ਼ਾਹਪੁਰ ਕੰਡੀ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਮਾਧੋਪੁਰ, ਪਠਾਨਕੋਟ ਵਿੱਚ ਹੈ ਇਹ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਹੇਠ ਲਿਖਿਆਂ ਵਿੱਚੋਂ ਕਿਹੜੀ ਨਦੀ ਪੰਚਨਦ ਨਹੀਂ ਬਣਦੀ? ਹਾਂਜੀ, ਰਾਵੀ, ਬਿਆਸ, ਜਮਨਾ, ਸਤਲੁਜ। ਇਸ ਦਾ ਸਹੀ ਆਨਸਰ ਹੈ ਜੀ ਜਮਨਾ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸਤਲੁਜ ਕਿਸ ਪ੍ਰਮੁੱਖ ਨਦੀ ਪ੍ਰਣਾਲੀ ਦਾ ਹਿੱਸਾ ਹੈ? ਆਪਸ਼ਨ ਤੁਹਾਡੇ ਸਾਹਮਣੇ ਆ ਜੀ, ਗੰਗਾ, ਬ੍ਰਹਮਪੁੱਤਰ, ਇੰਡਸ ਜਾਂ ਤਿਸਤਾ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਇੰਡਸ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸਤਲੁਜ ਅਤੇ ਬਿਆਸ ਦਾ ਸੰਗਮ ਕਿੱਥੇ ਹੈ? ਸਤਲੁਜ ਅਤੇ ਬਿਆਸ ਦਾ ਸੰਗਮ ਕਿੱਥੇ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਆ ਜੀ, ਮਾਧੋਪੁਰ, ਹਰੀਕੇ, ਤਿਲਵਾੜਾ, ਹੁਸੈਨੀਵਾਲਾ। ਹਾਂਜੀ, ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਹਰੀਕੇ। ਹਰੀਕੇ ਤਰਨਤਾਰਨ ਵਿੱਚ ਹੈ ਹਰੀਕੇ।
ਇਸ ਵੀਡੀਓ ਦਾ ਲਾਸਟ ਕੁਐਸਚਨ ਹੈ ਜੀ, ਪੁਰਾਤਨ ਪੰਜਾਬ ਵਿੱਚ ਵਗਦੇ ਦਰਿਆ ਵਿੱਚੋਂ ਕਿਹੜਾ ਦਰਿਆ ਅਲੋਪ ਹੋ ਗਿਆ ਹੈ? ਪੁਰਾਤਨ ਪੰਜਾਬ ਵਿੱਚ ਵਗਦੇ ਦਰਿਆਵਾਂ ਵਿੱਚੋਂ ਕਿਹੜਾ ਦਰਿਆ ਅਲੋਪ ਹੋ ਗਿਆ ਹੈ? ਹਾਂਜੀ, ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਸਰਸਵਤੀ, ਸਰਸਵਤੀ। ਠੀਕ ਹੈ ਦੋਸਤੋ, ਅੱਜ ਦੀ ਇੰਨੀ ਵੀਡੀਓ ਵਿੱਚ ਇੰਨਾ ਕੁਝ, ਮਿਲਦੇ ਆ ਨੈਕਸਟ ਵੀਡੀਓ ਵਿੱਚ। Thank you very much.